ਹਾਂਜੀ ਹਾਂਜੀ ਹਾਂਜੀ।
ਤੁਹਾਡਾ ਫਿਲਮ ਦੇ ਵਿੱਚ ਮਿਊਜ਼ਿਕ ਹੈ, ਥੋੜਾ ਦੱਸੋ ਉਹਦੇ ਬਾਰੇ।
ਦੱਸਣਾ ਦੇਖੋ, shivendra mahal ਸਰ ਜਿਹੜੇ, ਇਹਨਾਂ ਨੇ ਜੋ ਗੱਲ ਕਹਿਤੀ ਹੈ ਕਿ ਪਹਿਲੇ ਵੀ ਮਿਊਜ਼ਿਕ ਦਾ ਜੋ ਪਾਰਟ ਹੁੰਦਾ ਸੀ ਸੱਤਰ ਤੀਹ ਪਰਸੈਂਟ, ਤੇ ਅੱਜ ਵੀ ਉਹੀ ਹੈ, ਅੱਜ ਜ਼ਿਆਦਾ ਹੋ ਗਿਆ, ਅੱਸੀ ਪਰਸੈਂਟ ਮਿਊਜ਼ਿਕ ਹੈ ਤੇ ਵੀਹ ਪਰਸੈਂਟ ਫਿਲਮ ਹੈ, ਠੀਕ ਹੈ ਨਾ? ਤੁਸੀਂ ਕੋਈ ਵੀ ਹਿਸਟਰੀ ਚੁੱਕ ਕੇ ਵੇਖ ਲਓ, ਮੈਨੂੰ ਲੱਗਦਾ ਮੈਨੂੰ ਡੇਢ ਸੌ ਤੋਂ ਉੱਪਰ ਫਿਲਮਾਂ ਮੈਂ ਕਰ ਲਈਆਂ ਤੇ ਤੇਈ ਸੌ ਚੌਵੀ ਸੌ ਗਾਣਾ YouTube ਦੇ ਉੱਤੇ ਐਲਬਮਸ ਕਰ ਲਈਆਂ, ਇੰਨਾ ਸਿੰਗਰ ਗਵਾਇਆ ਦੋ ਹਜ਼ਾਰ ਇੱਕ ਤੋਂ, ਇੰਨਾ ਹਿੱਟ ਮਾਰਿਆ। ਲੌਂਗ ਲਾਚੀ ਜੋ ਪਹਿਲਾ ਗਾਣਾ ਬਣਿਆ ਸੀ ਇੱਕ ਪੁਆਇੰਟ ਪੰਜ ਬਿਲੀਅਨ, ਉਹ ਸਾਡੇ ਨਾਂ ਤੇ ਆ ਗਿਆ। ਅੱਜ ਦੀ ਡੇਟ 'ਚ ਇੱਕ ਗਾਣਾ ਚੱਲ ਰਿਹਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਉਹ ਗਾਣੇ ਨੇ ਇੰਟਰਨੈਟ ਕਹਿੰਦੇ ਬ੍ਰੇਕ ਕਰਤਾ, ਉਹ ਕਹਿੰਦੇ ਇੰਟਰਨੈਟ ਬ੍ਰੇਕ ਕਰਤਾ ਉਸ ਗਾਣੇ ਨੇ। ਸੋ ਉਹ ਮੇਰਾ ਦੋ ਹਜ਼ਾਰ ਪੰਜ ਦਾ ਗਾਣਾ ਸੀ, ਸੋ ਉਹ ਗਾਣਾ ਹੁਣ ਚੱਲ ਰਿਹਾ ਦੁਬਾਰਾ। ਤੇ ਗਾਣਾ ਇੱਦਾਂ ਦੀ ਚੀਜ਼ ਹੈ ਜੋ ਤੁਹਾਨੂੰ ਇੱਕਦਮ ਨਾਲ ਅਟੈਕ ਕਰਦਾ। ਗਾਣੇ ਨੂੰ ਸੁਣ ਕੇ ਘੱਟ ਤੋਂ ਘੱਟ ਸ਼ੁੱਕਰਵਾਰ ਨੂੰ ਤੁਸੀਂ ਫਰਾਈਡੇ ਨੂੰ ਜਦੋਂ ਫਿਲਮ ਲੱਗਦੀ ਹੈ ਤਾਂ ਤੁਸੀਂ ਫਿਲਮ 'ਚ ਜ਼ਰੂਰ ਪਹੁੰਚਦੇ ਹੋ, ਯਾਰ ਗਾਣਾ ਵਧੀਆ, ਇੱਕ ਵਾਰ ਗਾਣਾ ਵੇਖਦੇ ਹਾਂ ਤੇ ਫਿਲਮ ਚੰਗੀ ਹੋਏਗੀ। ਫਿਲਮ 'ਚ ਜਿਹੜਾ ਸਾਡਾ ਕੈਪਟਨ ਆਫ the ship ਹੈ ਸੁਜਾਤ ਖਾਨ ਸਾਹਿਬ, ਜਿਨ੍ਹਾਂ ਨੇ ਫਿਲਮ ਬਣਾਈ ਹੈ, ਡਾਇਰੈਕਟਰ ਜਿਹੜੇ, ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਕਿਉਂਕਿ ਮੈਂ ਇਸ ਫਿਲਮ ਤੋਂ ਕਾਫੀ ਟਾਈਮ ਤੋਂ ਸ਼ੁਰੂ ਤੋਂ ਜੁੜਿਆ। ਕਈ ਵਾਰ ਫਿਲਮ ਜਦੋਂ ਅਸੀਂ ਪਹਿਲੀ ਵਾਰ ਵੇਖੀ ਦੀ ਹੈ ਤੇ ਇੱਕ ਬੰਦੇ ਨੂੰ ਚੰਗੀ ਨਹੀਂ ਲੱਗਦੀ, ਫਿਰ ਦੂਸਰੇ ਬੰਦੇ ਨੂੰ ਚੰਗੀ ਨਹੀਂ ਲੱਗਦੀ। ਮੈਨੂੰ ਵੀ ਬੁਲਾਇਆ ਗਿਆ, ਮੌਕਾ ਦਿੱਤਾ ਗਿਆ, ਤੁਸੀਂ ਫਿਲਮ ਵੇਖੋ, ਤੇ ਮੈਂ ਕੁਝ ਗੱਲਾਂ ਕੀਤੀਆਂ ਕਿ ਹਾਂ ਅਗਰ ਇੱਦਾਂ ਕਰ ਲਈਏ, ਤੇ ਇਹਨਾਂ ਨੇ ਜਰਾ ਜਿਹਾ ਵੀ ਕੰਪਰੋਮਾਈਜ਼ ਨਹੀਂ ਕੀਤਾ ਫਿਲਮ ਤੇ। ਦੁਬਾਰਾ ਪਿਕਚਰ ਨੂੰ ਜਿੱਥੇ ਸ਼ੂਟ ਕਰਨਾ ਉੱਥੇ ਸ਼ੂਟ ਕੀਤਾ, ਜਿੱਥੇ ਪਿਕਚਰ ਨੂੰ ਹੋਰ ਛੋਟਾ ਕਰਨਾ ਛੋਟਾ ਕਰਨਾ, ਵੱਡਾ ਕਰਨਾ, ਗਾਣਾ ਦੁਬਾਰਾ ਸ਼ੂਟ ਕਰਨਾ, ਗਾਣਾ ਦੁਬਾਰਾ ਮੈਂ ਕਿਹਾ ਅਗਰ ਆਹ ਗਾਣਾ ਵਧੀਆ ਨਹੀਂ ਬਣਿਆ ਕੋਈ ਹੋਰ ਗਾਣਾ ਬਣਾ ਲਈਏ, ਉਹ ਸ਼ੂਟ ਕਰ ਲਈਏ। ਇਹਨਾਂ ਨੇ ਕਿਸੇ ਵੀ ਥਾਂ 'ਤੇ ਕੰਪਰੋਮਾਈਜ਼ ਨਹੀਂ ਕੀਤਾ ਤੇ ਫਿਲਮ ਕੰਪਰੋਮਾਈਜ਼ ਵਾਲੀ ਫਿਲਮ ਨਹੀਂ ਹੈ। ਛੋਟੇ ਬਜਟ ਦੀ ਜ਼ਰੂਰ ਹੈ, ਲੇਕਿਨ ਫਿਲਮ 'ਚ ਕੁਛ ਹੈ। ਤੇ ਹਾਂਜੀ, ਇੱਕ ਗਾਣਾ ਮੈਂ ਗਾਇਆ ਸੀ, ਪੰਜਾਬ ਦਾ ਗਾਣਾ, ਮੈਨੂੰ ਯਾਦ ਨਹੀਂ ਪੂਰੀ ਤਰ੍ਹਾਂ, ਠੀਕ ਹੈ ਨਾ?
ਗਾਇਆ ਵੀ ਹੈ ਤੁਸੀਂ ਇਹਦੇ 'ਚ? ਦੋ
ਥੋੜਾ ਸੁਣਾ ਦਿਓ ਭਾਜੀ।
ਤੇ ਪਤਾ ਨਹੀਂ, ਗਾਣਾ ਚਲਾ ਦਿਓ ਕਿਤੇ ਲਿਪਸ ਹਿਲਾ ਲਾਂਗਾ।
ਲਾਈਨਾਂ ਜੇ ਹੋ ਜਾਣ।
ਨਹੀਂ ਨਹੀਂ, ਤੁਸੀਂ
ਹਾਂਜੀ
ਨਹੀਂ ਨਹੀਂ, ਸੁਣ,
ਸੁਣਾ ਦਿਓ ਭਾਜੀ, ਦੋ ਪੰਕਤੀਆਂ, ਦੋ ਪੰਕਤੀਆਂ ਉਹ ਲਾਈਵ।
ਹਾਂਜੀ, ਗਾਣਾ ਗਾਣਾ ਨਹੀਂ, ਲਾਈਵ ਲਾਈਵ ਗਾ ਦਿੰਦੇ, ਗਾਣਾ ਚਲਾ, ਗਾਣਾ ਚਲਾ ਦਿਓ ਯਾਰ ਮਾੜਾ ਜਿਹਾ, ਉਹ ਬਹੁਤ ਟਾਈਮ ਹੋ ਗਿਆ ਗਾਣਾ।
ਲਾਈਵ ਕਰ
ਸਦਕੇ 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 ਜਾਵਾਂ ਪੰਜਾਬ ਤੋਂ, ਮੈਂ ਸਦਕੇ ਜਾਵਾਂ, ਮੈਂ ਸਦਕੇ ਜਾਵਾਂ ਪੰਜਾਬ ਤੋਂ, ਮੈਂ ਸਦਕੇ ਜਾਵਾਂ, ਮੈਂ ਸਦਕੇ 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 ਜਾਵਾਂ ਪੰਜਾਬ ਤੋਂ, ਮੈਂ ਸਦਕੇ ਜਾਵਾਂ। ਸੋ ਇੱਦਾਂ ਦਾ ਇੱਕ ਗਾਣਾ ਸੀ। ਤੇ ਬਾਕੀ ਹੋਰ ਜਿਹੜਾ ਇੱਕ ਅਕੰਪਨਿਸਟ ਦੇ ਤੌਰ ਤੇ ਗਾਣਾ ਗਾਇਆ, ਜਿਹੜੇ ਗਾਣੇ ਅੱਛੇ ਗਾਣ ਵਾਲੇ ਨੇ, ਸਿਮਰਨ ਭਾਰਦਵਾਜ, ਜਿਨ੍ਹਾਂ ਨੇ ਲੌਂਗ ਲਾਚੀ ਟੂ ਗਾਣਾ ਗਾਇਆ ਸੀ, ਉਹਨਾਂ ਨੇ ਇਸ ਪਿਕਚਰ 'ਚ ਦੋ ਤਿੰਨ ਗਾਣੇ ਗਾਏ ਨੇ। ਮੈਨੂੰ ਲੱਗਦਾ ਤਕਰੀਬਨ ਜਿੰਨੇ ਫੀਮੇਲ ਦੇ ਨੇ ਉਹ ਇਹਨਾਂ ਨੇ ਗਾਏ ਆ, ਜਿਹੜੇ kiran shergill ਦੇ ਉੱਪਰ ਜਾਂ ਦੂਸਰੀ ਜਿਹੜੀ ਹੀਰੋਇਨ ਨੇ ਉਹਨੇ ਉੱਤੇ ਸ਼ੂਟ ਨੇ। ਹਸ਼ਮਤ ਸੁਲਤਾਨਾ ਜੀ ਨੇ ਗਾਣਾ ਗਾਇਆ।
ਨਛੱਤਰ ਗਿੱਲ ਹੋਰਾਂ ਨੇ ਗਾਣਾ ਗਾਇਆ, ਕਮਲ ਖਾਨ ਹੈ, ਜੈਸਮਿਨ ਅਖਤਰ, ਉਹਨਾਂ ਦਾ ਵੀ ਇੱਕ ਗਾਣਾ ਬਹੁਤ ਅੱਛਾ, ਇੱਕ ਮੋਮਬੱਤੀ ਕਰਕੇ ਗਾਣਾ ਹੈ ਤੇ ਉਹ ਅੱਜ ਰਿਲੀਜ਼ ਹੈ, ਤੇ ਉਹ ਗਾਣਾ ਵੀ ਸੁਣਿਓ, ਗਾਣਾ ਅੱਛਾ ਹੈ। ਸੋ ਕੁੱਲ ਮਿਲਾ ਕੇ ਜਿਹੜਾ ਮਿਊਜ਼ਿਕ ਤੇ ਜਿੰਨੀ ਕੁ ਮਿਹਨਤ ਮੈਂ ਕਰ ਸਕਦਾ ਸੀ, ਕਿਸਮਤ ਪਿਕਚਰ ਦਾ ਬੈਕਗਰਾਉਂਡ ਕੀਤਾ ਸੀ, ਜੋ ਉਹ ਉਹਦੇ ਵਿੱਚ ਜਿੱਦਾਂ ਅਸੀਂ ਸੋਚਿਆ ਸੀ ਕਿ ਪਿਕਚਰ ਚੱਲੇਗੀ, ਤੇ ਮੈਨੂੰ ਲੱਗਦਾ ਬੈਕਗਰਾਉਂਡ ਵਜੋਂ ਵੀ ਆ ਪਿਕਚਰ ਬੈਕਗਰਾਉਂਡ ਮਿਊਜ਼ਿਕ ਵੀ ਕੀਤਾ, ਤੇ ਤੁਸੀਂ ਬੈਕਗਰਾਉਂਡ ਵਜੋਂ ਵੀ ਮਿਊਜ਼ਿਕ ਸੁਣੋਗੇ। ਕਿਉਂਕਿ ਹੁਣ ਮੈਂ ਮੇਨ ਤੁਹਾਨੂੰ ਪੁਆਇੰਟ ਮੁੱਦਾ ਕੀ ਕਹਿਣਾ ਚਾਹੁੰਦਾ, ਗਾਣੇ ਸਾਰੇ ਬਣਾਉਂਦੇ ਆ ਲੋਕ, ਬਹੁਤ ਬੰਦੇ ਗਾਣੇ ਬਣਾਉਂਦੇ ਆ, ਗਾਣੇ ਚੱਲਦੇ ਵੀ ਹੈ, ਕਈ ਗਾਣੇ ਨਹੀਂ ਚੱਲਦੇ ਆ, ਲੇਕਿਨ ਬੈਕਗਰਾਉਂਡ ਮਿਊਜ਼ਿਕ ਜਿਹੜਾ ਫਿਲਮ ਦਾ ਹੁੰਦਾ ਹੈ, ਉਹ ਤੋਂ ਬਗੈਰ ਫਿਲਮ ਕੁਛ ਨਹੀਂ।
ਰਾਈਟ।
ਆ ਅੱਜ ਵੀ ਹੈ, ਪਹਿਲੇ ਵੀ ਸੀ, ਜਦੋਂ ਤੋਂ ਫਿਲਮ ਦਾ ਦਹਾਕਾ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਅੱਜ ਤੱਕ ਬੈਕਗਰਾਉਂਡ ਮਿਊਜ਼ਿਕ ਤੋਂ ਬਗੈਰ ਫਿਲਮ ਨਾ ਕੋਈ ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਰਾਅ ਫੁਟੇਜ ਪਿਕਚਰ ਦੀ ਵਿਖਾਤੀ ਜਾਏ, ਕੋਈ ਵੀ ਬੰਦਾ ਕਹੇਗਾ ਇਹ ਪਿਕਚਰ ਕੀ ਹੈ, ਸਮਝ ਨਹੀਂ ਆ ਰਹੀ। ਸੋ ਬੈਕਗਰਾਉਂਡ ਇਸ ਪਿਕਚਰ ਦਾ ਬਹੁਤ ਕਮਾਲ ਦਾ ਹੋਇਆ, ਇੱਕ ਇੱਕ ਚੀਜ਼ 'ਤੇ ਮਿਹਨਤ ਕੀਤੀ ਗਈ ਹੈ, ਇੱਕ ਇੱਕ ਸੀਨ 'ਤੇ ਮਿਹਨਤ ਕੀਤੀ ਗਈ ਹੈ। ਬਾਕੀ ਆ ਹੈ ਕਿ ਉਹਦਾ ਆਸਰਾ ਚਾਹੀਦਾ, ਓਟ ਆਸਰਾ। ਕੀ ਪਤਾ ਰਾਤੋਂ ਰਾਤ ਦੋ ਦਿਨ ਚ ਸਾਗਰ ਦੀ ਵਹੁਟੀ, ਸਮਝ ਨਹੀਂ ਆਇਆ ਉਹ ਗਾਣਾ ਕਿੱਥੋਂ ਨਿਕਲਿਆ, ਕਿੱਥੋਂ ਬਾਹਰ ਆਇਆ, ਉਹਨੇ ਇੰਟਰਨੈਟ ਬ੍ਰੇਕ ਹੀ ਕਰਕੇ ਰੱਖਤਾ। ਮੈਂ ਆਪਣੀ ਜ਼ਿੰਦਗੀ 'ਚ, ਮੈਨੂੰ ਚੌਵੀ ਸਾਲ ਹੋ ਗਏ ਜੇ ਮਿਊਜ਼ਿਕ ਕਰਦੇ, ਤੇ ਦੋ ਹਜ਼ਾਰ ਉਹ ਤੋਂ ਪਹਿਲੇ ਇੱਕ ਫੁੱਲਾਂ ਵਾਲੀ ਰਜਾਈ ਗਾਣਾ ਕੀਤਾ ਸੀ, ਉਹ ਬੜਾ ਸੁਪਰ ਹਿੱਟ ਗਾਣਾ ਹੋਇਆ ਸੀ। ਲੇਕਿਨ ਆਹ ਗਾਣਾ ਮੈਂ ਜਦੋਂ ਕੀਤਾ ਟੀ ਸੀਰੀਜ਼ ਲਈ, ਤੇ ਆਹ ਗਾਣਾ ਉਦੋਂ ਠੀਕ ਠਾਕ ਸੀ, ਤੇ ਆਹ ਦੋ ਤਿੰਨ ਦਿਨਾਂ ਦੇ ਅੰਦਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕੋਈ ਵੀ ਬੰਦਾ ਆਪਣੀ ਰੀਲ ਚੈੱਕ ਕਰੋ ਤੇ ਇੱਕ ਰੀਲ ਤੋਂ ਬਾਅਦ ਅਗਰ ਸਾਗਰ ਦੀ ਵਹੁਟੀ ਰੀਲ ਨਾ ਆਏ, ਹਰ ਰੀਲ 'ਚ ਸਾਗਰ ਦੀ ਵਹੁਟੀ ਆਏਗਾ। ਤੇ ਸ਼ਾਇਦ ਬਾਈ ਤਰੀਕ ਨੂੰ ਇਦਾਂ ਹੀ ਹੋਏ ਕਿ ਲੋਕੀ ਇੱਕ ਵਾਰੀ ਫਿਲਮ ਵੇਖ ਕੇ ਜਾਣ ਤੇ ਮਾਊਥ ਪਬਲਿਸਿਟੀ ਦੇ ਨਾਲ ਲੋਕੀ
ਹਾਂ, ਮਜਨੂ Majnoo 'ਚ ਪਹੁੰਚ
ਠੀਕ ਹੈ ਜੀ, ਬੈਸਟ ਆਫ ਲੱਕ ਜੀ, ਬੈਸਟ ਆਫ ਲੱਕ।
ਲੋਕੀ ਕਹਿ ਦੇਣ ਕਿ Majnoo ਫਿਲਮ ਹੀ ਵੇਖਣ ਜਾਣੀ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ, ਫਿਲਮ ਦੇ ਵਿੱਚ ਕੀ ਖਾਸ ਲੈ ਕੇ ਆਏ ਆ? ਪਹਿਲਾਂ ਵੀ ਤੁਸੀਂ ਬਹੁਤ ਹਿੱਟ ਗੀਤ ਦਿੱਤੇ ਨੇ ਪੰਜਾਬ ਨੂੰ, ਅੱਜ ਕੀ ਖਾਸ ਦੇ ਵਿੱਚ?
ਸਭ ਤੋਂ ਪਹਿਲੇ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਾਣੀ ਮੰਗਿਆ ਸੀ, ਪਾਣੀ ਨਹੀਂ ਆਇਆ, ਆਵਾਜ਼ ਨਹੀਂ ਨਿਕਲ ਰਹੀ। ਹਾਂਜੀ ਹਾਂਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸਿਮਰਨ ਭਾਰਦਵਾਜ। ਤੇ ਤੁਸੀਂ ਕਿਹਾ ਕਿ ਤੁਸੀਂ ਬਹੁਤ ਸਾਰੇ ਹਿੱਟ ਦਿੱਤੇ ਹੈ, ਉਹ ਹਿੱਟ ਦੇ ਪਿੱਛੇ ਮੇਰਾ ਹੱਥ ਨਹੀਂ ਹੈ। ਸਭ ਤੋਂ ਪਹਿਲੇ ਹੱਥ ਹੈ ਬਾਬਾ ਜੀ ਦਾ, ਦੂਸਰੇ ਨੰਬਰ ਤੇ ਹੱਥ ਹੈਗਾ ਗੁਰਮੀਤ ਜੀ ਦਾ, ਜਿਨ੍ਹਾਂ ਨੇ ਮੈਨੂੰ ਚਾਂਸ ਦਿੱਤਾ, ਕਿਉਂਕਿ ਚਾਂਸ ਬਹੁਤ ਵੱਡੀ ਗੱਲ ਹੁੰਦੀ ਹੈ। ਸਿੰਗਰਸ ਬਹੁਤ ਨੇ, ਬਹੁਤ ਸਾਰਾ ਕੰਪੀਟੀਸ਼ਨ ਹੈ, ਬਟ ਉਹਨੂੰ ਚਾਂਸ ਦੇਣਾ ਬਹੁਤ ਵੱਡੀ ਗੱਲ ਹੈ। ਇੱਕ ਉਮੀਦ ਜਗਾਉਣਾ, ਕਿਸੇ ਦੀ ਆਵਾਜ਼ ਨੂੰ ਡੰਮੀ ਰਿਕਾਰਡ ਕਰਨਾ ਵੀ ਬਹੁਤ ਵੱਡੀ ਗੱਲ ਹੈ। ਇੱਥੇ ਸਾਡੇ ਤੋਂ ਬਹੁਤ ਵੱਡੇ ਵੱਡੇ ਲੋਕ ਹੈ ਜਿਹੜੇ ਅੱਛਾ ਗਾਉਂਦੇ ਹੈ, ਸਾਰੇ ਹੀ ਅੱਛਾ ਗਾਉਂਦੇ ਹੈ, ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਲੇਕਿਨ ਉਸਨੂੰ ਪਰਖ ਕੇ ਉਹਨੂੰ ਚਾਂਸ ਦੇਣਾ, ਉਸਨੂੰ ਸਹੀ ਜਗ੍ਹਾ 'ਤੇ ਪਲੇਸਮੈਂਟ ਦੇਣੀ, ਉਹਦੇ ਲਈ thank you so much, thank you, thank you so much Gurmeet ji. ਅਤੇ ਮੈਂ ਗੱਲ ਕਰਾਂਗੀ ਇਸ ਪਿਕਚਰ ਦੀ। ਪਿਕਚਰ ਦਾ ਕਨਸੈਪਟ ਬਹੁਤ ਅੱਛਾ ਹੈ, ਇੱਕ ਪਿਆਰ ਵਾਲਾ ਕਨਸੈਪਟ ਹੈ। ਹੁਣੇ ਤੁਸੀਂ ਪੁੱਛ ਰਹੇ ਸੀ ਕਿ ਪਿਆਰ ਸੱਚਾ ਹੁੰਦਾ ਜਾਂ ਨਹੀਂ ਹੁੰਦਾ, ਤੁਸੀਂ ਇੱਕ ਲਾਈਨ ਪੁੱਛੀ ਸੀ, ਤੇ ਪਿਆਰ ਸੱਚਾ ਹੁੰਦਾ ਹੈ, ਅਟਰੈਕਸ਼ਨ ਸੱਚਾ ਨਹੀਂ ਹੁੰਦਾ।
ਜਿਹੜਾ ਲਵ ਹੈ ਉਹ ਪਿਓਰ ਹੁੰਦਾ ਹੈ, ਅਟਰੈਕਸ਼ਨ ਪਿਓਰ ਨਹੀਂ ਹੁੰਦਾ। ਅਟਰੈਕਸ਼ਨ ਹੁੰਦਾ ਥੋੜ੍ਹੇ ਦਿਨ ਵਾਸਤੇ, ਲਵ ਹੁੰਦਾ ਲਾਈਫ ਟਾਈਮ ਵਾਸਤੇ। ਅਤੇ ਮੈਂ ਜਿੱਥੇ ਵੇਖਿਆ ਕਿ ਆਹ ਪਿਕਚਰ ਮੈਂ ਦੇਖੀ ਹੈ ਅਤੇ ਲਾਈਫ ਟਾਈਮ ਵਾਲਾ ਪਿਆਰ ਹੀ ਹੈ, ਅਟਰੈਕਸ਼ਨ ਵਾਲਾ ਨਹੀਂ ਹੈ। ਜ਼ਰੂਰ ਜਾਇਓ ਦੇਖਣ, ਪਿਕਚਰ ਬਹੁਤ ਅੱਛੀ ਹੈ, ਬਹੁਤ ਵਧੀਆ ਪਿਕਚਰ ਹੈ।
ਧੰਨਵਾਦ ਜੀ, ਠੀਕ ਹੈ।
ਵਧੀਆ ਮੈਂ ਐਕਸਪੀਰੀਅੰਸ ਕੀਤਾ, ਲਾਈਕ ਇੱਕ ਫੈਮਿਲੀ ਵਰਗੋਂ ਸਾਰਿਆਂ ਨੇ ਸਾਥ ਦਿੱਤਾ। ਸਾਡੀ ਆਪਣੀ ਕੰਪਨੀ ਦੀ ਫਿਲਮ ਹੈ ਸ਼ਾਲੀਮਾਰ ਪ੍ਰੋਡਕਸ਼ਨ ਦੀ, ਅਤੇ ਸਾਡੇ ਪ੍ਰੋਡਿਊਸਰ ਨੇ ਤਿਲੋਕ ਕੋਠਾਰੀ ਜੀ ਜੋ ਬੰਬੇ ਤੋਂ ਨੇ, ਅਤੇ ਸਾਡੇ ਡਾਇਰੈਕਟਰ ਨੇ ਬਾਲੀਵੁੱਡ 'ਤੇ ਹੀ ਨੇ Suzad Iqbal Khan ਜੀ। ਅਤੇ ਇਹ ਇੱਕ ਫੈਮਿਲੀ ਫਿਲਮ ਹੈ ਸਰ, ਅਸੀਂ ਫੈਮਿਲੀ ਵਾਂਗੂ ਇਹਦੇ ਵਿੱਚ ਕੰਮ ਕੀਤਾ। ਗੁਰਮੀਤ ਜੀ ਸਾਡੇ ਮਾਣਯੋਗ, ਇਹਨਾਂ ਨੇ ਸਾਡਾ ਮਿਊਜ਼ਿਕ ਇੰਨਾ ਵਧੀਆ ਦਿੱਤਾ ਹੈ, ਸਾਨੂੰ ਬਹੁਤ ਮਾਣ ਹੈ ਕਿ ਇਹਨਾਂ ਨੇ ਸਾਡਾ ਮਿਊਜ਼ਿਕ ਬਣਾਇਆ ਸਾਡੀ ਫਿਲਮ ਦਾ। ਅਤੇ ਸਾਡੇ ਮੈਮ ਸਿਮਰਨ ਭਾਰਦਵਾਜ ਜੀ ਅਤੇ ਹੋਰ ਵੀ ਜਿਹੜੇ ਸਿੰਗਰ ਹੈਗੇ ਨੇ, ਹਸ਼ਮਤ ਸੁਲਤਾਨਾ ਜੀ ਅਤੇ ਜੈਸਮਿਨ ਅਖਤਰ ਜੀ, ਕਮਲ ਖਾਨ ਜੀ, ਸਾਰਿਆਂ ਨੇ ਬਹੁਤ ਵਧੀਆ ਸਾਨੂੰ ਗਾਣੇ ਦਿੱਤੇ ਨੇ ਅਤੇ ਉਹਨਾਂ ਦਾ ਮਿਊਜ਼ਿਕ ਸਰ ਨੇ ਬਣਾਇਆ, ਗੁਰਮੀਤ ਜੀ ਨੇ। ਅਤੇ ਸਾਨੂੰ ਇਹੀ ਲੱਗਦਾ ਕਿ ਇਸ ਫਿਲਮ ਦੇ ਵਿੱਚ ਜੋ ਮਿਊਜ਼ਿਕ ਨੇ ਜੋ ਕੰਮ ਕੀਤਾ ਹੈ, ਉਹ ਅਸੀਂ ਮਤਲਬ ਇਹਨਾਂ ਦੇ ਦੇਣਦਾਰ ਰਵਾਂਗੇ। ਇਹਨਾਂ ਨੇ ਬਹੁਤ ਵਧੀਆ ਮਿਊਜ਼ਿਕ ਦਿੱਤਾ ਸਾਨੂੰ। ਅਤੇ ਸਾਡੀ ਫਿਲਮ ਦੇ ਵਿੱਚ ਸਾਡੇ ਰਿਸਪੈਕਟਡ shivendra mahal ਜੀ, malkeet rauni ਜੀ, ਸਾਡੇ ਪਦਮ ਸ਼੍ਰੀ nirmal rishi ਮੈਮ ਜੀ, gurpreet bhangu ਮੈਮ ਜੀ, ਸਾਰਿਆਂ ਨੇ ਇੱਕ ਫੈਮਿਲੀ ਵਾਂਗੂ ਸਾਡਾ ਸਾਥ ਦਿੱਤਾ। ਅਸੀਂ ਇਹਦੇ ਵਿੱਚ ਕੰਮ ਕੀਤਾ ਫਿਲਮ ਦੇ ਵਿੱਚ। ਮੈਂ ਬਹੁਤ ਜ਼ਿਆਦਾ ਇਹਨਾਂ ਦੀ ਮਤਲਬ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਹਨਾਂ ਨਾਲ ਸਕਰੀਨ ਸ਼ੇਅਰ ਕਰਨ ਦਾ ਮੈਨੂੰ ਮੌਕਾ ਮਿਲਿਆ ਅਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਫਿਲਮ ਦਾ ਕੈਰੈਕਟਰ ਵੀ ਮੇਰਾ ਇੱਕ ਪੇਂਡੂ ਜਿਹੀ ਕੁੜੀ ਦਾ ਕੈਰੈਕਟਰ ਹੈ, ਜੋ ਕਿ ਲਾਈਕ ਇੱਕਦਮ ਮਤਲਬ ਕਦੇ ਵੀ ਉਹ ਕਦੇ ਵੀ ਲੜ ਸਕਦੀ ਹੈ, ਬਸ ਉਹਨੂੰ ਮਜਨੂੰ ਹੀ ਚਾਹੀਦਾ ਇਸ ਫਿਲਮ ਦੇ ਵਿੱਚ। ਅਤੇ ਸਾਡੀ ਜਿਹੜੀ ਦੂਜੀ ਐਕਟਰ ਹੈਗੇ ਨੇ ਸਾਡੇ ਨਾਲ sabby suri ਜੀ, ਹੁਣ ਸਾਨੂੰ ਦੋਨਾਂ ਨੂੰ ਮਜਨੂੰ ਚਾਹੀਦਾ। ਅਤੇ ਹੁਣ ਅਸੀਂ ਬਾਈ ਮਾਰਚ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਆਹੀ ਕਵਾਂਗੇ ਕਿ ਤੁਸੀਂ ਥੀਏਟਰ 'ਚ ਆਓ ਤਾਂ ਕਿ ਸਾਨੂੰ ਦੱਸੋ ਕਿ ਤੁਹਾਨੂੰ ਸਾਡੀ ਫਿਲਮ ਕਿਵੇਂ ਦੀ ਲੱਗੀ। ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਡੇ ਦੋਨਾਂ 'ਚੋਂ ਮਜਨੂੰ ਕਿਹਦਾ ਹੋਇਆ।
ਠੀਕ ਹੈ
ਹਾਂਜੀ,
ਜੀ ਕਿਰਨ ਜੀ, ਤੁਸੀਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਲਿਆ ਜੀ ਤੁਹਾਡਾ ਇਸ ਫਿਲਮ ਨਾਲ ਜੁੜ ਕੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤਾਂ। ਅਤੇ ਸਰ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੇਰੀ ਖੁਦ ਦੀ ਕੰਪਨੀ ਦੀ ਫਿਲਮ ਹੈ ਜੋ ਕਿ ਸਾਡੀ ਕੰਪਨੀ ਨੇ ਪ੍ਰੋਡਿਊਸ ਕੀਤੀ ਹੈ, ਅਤੇ ਸਟੋਰੀ ਵੀ ਮਤਲਬ ਸਾਡੇ ਰਾਈਟਰ ਨੇ ਸਭਾ ਵਰਮਾ ਜੀ, ਅਤੇ ਅਸੀਂ ਮਿਲ ਜੁਲ ਕੇ ਇਹਨੂੰ ਫਿਲਮ ਨੂੰ ਇੱਥੇ ਲੈ ਕੇ ਆਏ ਹਾਂ। ਸਾਡੇ ਐਕਟਰ ਸਾਡੇ ਨਾਲ ਪ੍ਰੀਤ ਜੀ, sabby suri ਜੀ ਜੋ ਇੱਥੇ ਨਹੀਂ ਆ ਪਾਏ, ਕੱਲ੍ਹ ਤੋਂ ਜੁਆਇਨ ਕਰ ਰਹੇ ਨੇ ਸਾਨੂੰ, ਅਤੇ ਸਾਡੇ ਗੁਰਮੀਤ ਜੀ ਸਾਡੇ।
ਥੋੜਾ ਲਾਊਡ ਬੋਲੋ।
ਅੱਛਾ, ਫਿਲਮ
ਮਾਈਕ
ਨਹੀਂ ਫਿਲਮ 'ਚ ਤਾਂ ਮਾਈਕ ਮੂਈਕ ਇੱਥੇ ਲੱਗੇ ਹੁੰਦੇ ਨੇ, ਉੱਥੇ ਤਾਂ ਅਸੀਂ ਐਂ ਬੋਲਦੇ ਜਮਾਂ ਹੀ।
ਉਹ ਕਹਿ ਰਹੇ ਜਿੱਦਾਂ ਜਿੱਦਾਂ ਫਿਲਮ 'ਚ ਬੋਲੇ ਹੋ ਨਾ, ਉੱਦਾਂ ਬੋਲੋ।
ਥੋੜਾ ਜੋਸ਼ ਨਾਲ ਬੋਲ ਦਿਓ।
ਉਹ ਕਰੈਕਟਰ 'ਚ ਆ ਜਾਓ ਮਾੜਾ ਜਿਹਾ। ਨਹੀਂ, ਉਹ ਪ੍ਰੀਤ ਵਾਲੇ ਕਰੈਕਟਰ 'ਚ ਆ ਜਾਓ ਮਾੜਾ ਜਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ kiran shergill ਹੈ ਜੀ।